ਕਰ ਮਨ ਮੋਰ। ਗੁਰੂ ਗੁਰੂ ਗੁਰ ਕਰ ਮਨ ਮੋਰ। ਗੁਰੂ ਬਿਨਾ ਮੈਂ ਨਾਹੀ ਹੋਰ।
ਗੁਰੂ ਬਿਨਾ ਮੈਂ ਨਾਹੀ ਹੋਰ।
ਗੁਰੂ ਬਿਨਾ ਮੈਂ ਨਾਹੀ ਹੋਰ।
ਗੁਰੂ ਬਿਨਾ
ਮੈਂ ਨਾਹੀ ਹੋਰ, ਮੈਂ ਨਾਹੀ ਹੋਰ। ਗੁਰੂ ਗੁਰੂ ਗੁਰ ਕਰ ਮਨ ਮੋਰ।
ਗੁਰ ਕਰ ਮਨ
ਵਾਹਿਗੁਰੂ, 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 ਵਾਹਿਗੁਰੂ।
ਚਰਨਾਂ
ਕਮਲਾਂ 'ਚ ਅਰਦਾਸ ਜੋਦੜੀ ਬੇਨਤੀ ਬੰਦਨਾ ਸਤਿਗੁਰੂ ਜੀ, ਆਪ ਜੀ ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਦੇ ਮਹਾਂਵਾਕਾਂ ਅਨੁਸਾਰ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਖੁਸ਼ੀ ਦੇ ਸਬੰਧ ਵਿੱਚ ਨਗਰ ਸਿੰਘਪੁਰਾ ਦੀ ਸਾਰੀ ਰਲ ਮਿਲ ਕੇ ਸੰਗਤ ਵੱਲੋਂ, ਵਿਦੇਸ਼ਾਂ ਵਿੱਚ ਬੱਚਿਆਂ ਵੱਲੋਂ ਰਲ ਮਿਲ ਕੇ ਮਹਾਰਾਜ ਸੱਚੇ ਪਾਤਸ਼ਾਹ ਜੀਓ, ਹਰ ਸਾਲ ਦੀ ਤਰ੍ਹਾਂ ਮਹਾਨ ਅਲੌਕਿਕ ਨਗਰ ਕੀਰਤਨ ਅੰਮ੍ਰਿਤ ਵੇਲੇ ਆਰੰਭ ਹੋਇਆ ਸੀ ਸਤਿਗੁਰੂ ਜੀਓ। ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਵੱਖ ਵੱਖ ਪੜਾਵਾਂ ਤੋਂ ਹੁੰਦਾ ਹੋਇਆ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੁਰਬਖਸ਼ ਸਿੰਘ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਤਪ ਸਥਾਨ ਰਾਮਦਾਸ ਵਿਖੇ ਤੋਂ ਹੁੰਦਾ ਹੋਇਆ ਵੱਖ ਪੜਾਵਾਂ ਤੋਂ ਆਪ ਜੀ ਨੇ ਮਹਾਨ ਕਿਰਪਾ ਕੀਤੀ ਆ, ਸੰਪੂਰਨਤਾ ਹੋਈ ਆ ਸਤਿਗੁਰੂ ਜੀਓ। ਰਸਤੇ ਵਿੱਚ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਬੱਚਿਆਂ ਨੂੰ ਕਾਰੋਬਾਰ ਬਖਸ਼ਣੇ, ਨੌਕਰੀ ਦੀਆਂ ਦਾਤਾਂ ਬਖਸ਼ਣੀਆਂ, ਦੇਸਾਂ ਪਰਦੇਸਾਂ ਆਪਣੇ ਬੱਚੇ ਬੱਚੀਆਂ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਹੀ ਆਪ ਜੀ ਦੇ ਪ੍ਰਕਾਸ਼ ਦਿਹਾੜੇ ਚੜ੍ਹਦੀ ਕਲਾ ਵਿੱਚ ਮਨਾਉਂਦੇ ਰਹਿਣ ਤੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਸਤਿਗੁਰੂ ਜੀ ਕਿਰਪਾ ਕਰਨੀ, ਸਾਰੀਆਂ ਸੰਗਤਾਂ ਦੀ ਹਾਜ਼ਰੀ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨੀ, ਸੰਗਤਾਂ ਨੂੰ ਰਲ ਮਿਲ ਕੇ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਖਸ਼ਣੇ ਤੇ ਆਪ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੇ ਸਬੰਧ ਵਿੱਚ ਸੇਵਾਵਾਂ ਲੈਂਦੇ ਰਹਿਣ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਥੇ ਲੇਹੁ ਉਬਾਰ। ਸਭੇ ਜੀਅ ਸੰਭਾਲ ਆਪਣੀ ਮਿਹਰ ਕਰ। ਸਤਿਗੁਰੂ ਜੀ ਸਭ ਸੰਸਾਰ ਜੀਆਂ ਦਾ ਭਲਾ ਕਰਨਾ, ਭਿਆਨਕ ਮਹਾਂਮਾਰੀਓਂ ਸੰਸਾਰ ਨੂੰ ਹੱਥ ਦੇ ਕੇ ਰੱਖਣਾ। ਸਤਿਗੁਰੂ ਜੀਓ, ਆਪ ਜੀ ਦੀ ਸਵਾਰੀ ਆਪ ਜੀ ਦੇ ਸੁੱਖ ਆਸਣ ਸਾਹਿਬ ਤੇ ਪਹੁੰਚਾਉਂਦਿਆਂ ਰਸਤੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਅਲੌਕਿਕ ਨਗਰ ਕੀਰਤਨ ਪਹਿਲੇ ਪਾਤਸ਼ਾਹ ਧੰਨ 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 ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੱਢਿਆ ਗਿਆ ਜੀ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਆ। 3 ਸਾਲ ਹੋ ਗਏ ਆ ਜੀ, ਗੁਰੂ ਦੀ ਕਿਰਪਾ ਦੇ ਨਾਲ ਇਹ ਲਗਾਤਾਰ ਜਿਹੜਾ ਵਾ ਨਗਰ ਕੀਰਤਨ ਚੱਲ ਰਿਹਾ ਵਾ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਆਪਣੇ ਗੁਰੂ ਮਹਾਰਾਜ ਦੇ ਜਿਹੜੇ ਦਿਹਾੜੇ ਨੇ, ਪ੍ਰਕਾਸ਼ ਦਿਹਾੜੇ ਨੇ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਚੜ੍ਹਦੀ ਕਲਾ 'ਚ ਮਨਾਉਣੇ ਨੂੰ ਜੋ ਸਾਨੂੰ ਗੁਰੂ ਜੀ ਨੇ ਉਪਦੇਸ਼ ਦਿੱਤਾ ਵਾ, ਤਾਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਨੀ ਚਾਹੀਦੀ ਆ, ਵੰਡ ਕੇ ਛਕਣਾ ਚਾਹੀਦਾ ਵਾ, ਨਾਮ ਬਾਣੀ ਸੇਵਾ ਸਿਮਰਨ ਦਾ ਜਾਪ ਕਰਨਾ ਚਾਹੀਦਾ ਵਾ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਤੇ ਹਰ ਇੱਕ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਵੀ ਆਪਣੇ ਸਿੱਖੀ ਸਰੂਪ ਦੇ ਵਿੱਚ ਜਿਹੜੇ ਆ ਉਹ ਪੂਰੇ ਹੋਣੇ ਚਾਹੀਦੇ ਆ। ਤੇ ਸਾਨੂੰ ਗੁਰੂ ਮਹਾਰਾਜ ਨੇ ਉਪਦੇਸ਼ ਹੀ ਇਹੋ ਦਿੱਤਾ ਵਾ ਵੀ ਆਪਣੇ ਲਿਬਾਸ ਵਿੱਚ ਪੂਰੇ ਰਹੋ, ਸਿੱਖੀ ਸਰੂਪ ਵਿੱਚ ਪੂਰੇ ਰਹੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਖਾਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗਾ, ਨਸ਼ੇ ਪੱਤਿਆਂ ਦਾ ਤਿਆਗ ਕਰਕੇ ਜਿਹੜਾ ਕੋਈ ਬੱਚਾ ਕੁਰਾਹੇ ਪਿਆ ਵਾ, ਅਜੇ ਵੀ ਬੜਾ ਸਮਾਂ ਵਾ, ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਆ। ਐਡੇ ਵੱਡੇ ਸਤਿਗੁਰੂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਵਾ ਦਸਵੇਂ ਪਾਤਸ਼ਾਹ ਨੇ। ਅਜੇ ਵੀ ਉਹਨਾਂ ਦੇ ਚਰਨਾਂ 'ਚ ਆਪ ਬੱਚੇ ਆਣ ਕੇ ਬੇਨਤੀ ਕਰਨ ਸਤਿਗੁਰਾਂ ਦੇ ਚਰਨ, ਮਹਾਰਾਜ ਸੱਚੇ ਪਾਤਸ਼ਾਹ, ਜੇ ਅਸੀਂ ਕਿਸੇ ਕੁਰਾਹੇ ਰਸਤੇ ਪੈ ਗਏ ਆਂ ਤੇ ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਤੇ ਸਾਨੂੰ ਸਿੱਧੇ ਰਸਤੇ ਪਾਓ, ਸਿੱਖੀ ਸਰੂਪ ਵਿੱਚ ਸਾਨੂੰ ਆਪਣਾ ਪ੍ਰਵੇਸ਼ ਕਰੀਏ ਅਸੀਂ ਤੇ ਗੁਰੂ ਨਾਨਕ ਦੀ ਬਾਣੀ ਦੇ ਲੜ ਲੱਗੀਏ, ਨਾਮ ਜਪੀਏ ਤੇ ਅਗਲੇ ਨੂੰ ਜਪਾਈਏ ਤੇ ਆਪ ਜਪੀਏ ਤੇ ਵੰਡ ਕੇ ਛਕੀਏ ਤੇ ਕਿਰਤ ਕਰੀਏ। ਇਹੋ ਹੀ ਮੇਰਾ ਉਪਦੇਸ਼ ਆ। ਸਾਧ ਸੰਗਤ ਜੀ, ਅਖੀਰ ਵਿੱਚ ਮੈਂ ਸੰਗਤਾਂ ਨੂੰ ਬੇਨਤੀ ਇਹੋ ਕਰਾਂਗਾ ਹੱਥ ਜੋੜ ਕੇ, ਜਿਹੜਾ ਚੱਲ ਕੇ ਸੰਗਤ ਵਿੱਚ ਆਵੇ, ਚਰਨ ਮੁਬਾਰਕ ਨੇ। ਸਤਿਗੁਰੂ, ਇਹੋ ਜਿਹਾ ਸਤਿਗੁਰੂ ਸਾਨੂੰ ਦੁਨੀਆ ਤੋਂ ਕਿਤੇ ਨਹੀਂ ਲੱਭਣਾ। ਭਾਵੇਂ ਅੱਧੀ ਰਾਤ ਨੂੰ ਆ ਜਾਓ, ਭਾਵੇਂ ਜਿਹੜੇ ਵੇਲੇ ਮਰਜ਼ੀ ਆ ਜਾਓ, ਸਤਿਗੁਰੂ ਕੋਲ ਇਕੱਲੇ ਬਹਿ ਕੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਭਾਵੇਂ 2 ਘੰਟੇ, 4 ਘੰਟੇ ਬੈਠ ਕੇ ਨਾਮ ਬਾਣੀ ਸੇਵਾ ਸਿਮਰਨ ਦੇ ਨਾਲ ਜੁੜ ਕੇ ਤੁਸੀਂ ਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਸਰਦਾਰ ਅਮਰੀਕ ਸਿੰਘ ਜੀ ਲੰਗੋਵਾਲ ਦਾ AK news channel ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਵੀ ਜਦੋਂ ਵੀ ਕੋਈ ਸਮਾਗਮ ਹੁੰਦਾ ਵਾ, ਭਾਵੇਂ ਸਿੰਘਪੁਰੇ ਦਾ ਹੋਵੇ, ਭਾਵੇਂ ਕਿਤੇ ਵੀ ਹੋਵੇ, ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਵਾ, ਉਦੋਂ ਵੀ ਬੜਾ ਵੱਡਾ ਸਹਿਯੋਗ ਸਾਨੂੰ ਮਿਲਦਾ ਵਾ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਗੁਰੂ ਕੀ ਵਡਾਲੀ ਤੱਕ ਨਗਰ ਕੀਰਤਨ ਜਾਂਦਾ ਰਮਦਾਸ ਦੀ ਧਰਤੀ ਤੋਂ, ਉਦੋਂ ਵੀ ਬਹੁਤ ਵੱਡਾ ਦਾ ਸਹਿਯੋਗ ਮਿਲਦਾ ਵਾ। ਇਹ ਸੇਵਾ ਕੋਈ ਮਤਲਬ ਕਮੀ ਨਹੀਂ ਰਹਿਣ ਦਿੰਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਨੂੰ ਇਹਦੋਂ ਵੀ ਦੂਣੀਆਂ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ 'ਚ ਇਹਨਾਂ ਦਾ ਚੈਨਲ ਜਾਵੇ। ਤੇ ਇਹੋ ਹੀ ਖਾਸ ਕਰਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਖਾਸ ਕਰਕੇ ਨੌਜਵਾਨ ਪੀੜ੍ਹੀ ਬੱਚਿਆਂ ਨੂੰ ਵੀ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਾਮ ਜਪੋ, ਅਗਲੇ ਨੂੰ ਜਪਾਓ, ਸੱਚੀ ਸੁੱਚੀ ਕਿਰਤ ਕਰੋ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਇਹੋ ਜਿਹੇ ਸਮਾਗਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਰੀ ਜਾਤ ਪਾਤ ਤੋਂ ਉਤਾਂਹ ਉੱਠ ਕੇ ਮਨਾਉਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਨਿਰਮਲ ਸਿੰਘ, ਜੋ ਕਿ ਨਗਰ ਸਿੰਘਪੁਰਾ ਵਿਖੇ 6 ਸਾਲ ਤੋਂ ਲਗਾਤਾਰ ਡਿਊਟੀ ਨਿਭਾ ਰਿਹਾ ਮੈਂ। ਤੇ ਬੜਾ ਪਿਆਰ ਆ ਬੱਚਿਆਂ ਨਾਲ, ਸਾਰੀ ਸੰਗਤ। ਇਹ ਮੇਰਾ ਆਪਣਾ ਪਰਿਵਾਰ ਆ ਜੀ, ਮੇਰੀਆਂ ਮਾਤਾਵਾਂ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਬੇਟੀਆਂ ਨੇ। ਇੱਕ ਪਾਸੇ ਮੇਰੇ ਵੀਰ, ਪਿਤਾ ਤੇ ਭਰਾ, ਇਹ ਮੇਰਾ ਆਪਣਾ ਨਗਰ, ਸਾਰਾ ਆਪਣਾ ਪਰਿਵਾਰ ਏ। 6 ਸਾਲ ਹੋ ਗਏ ਲਗਾਤਾਰ ਗ੍ਰੰਥੀ ਦੀ ਡਿਊਟੀ ਕਰਦੇ ਆਂ ਜੀ। ਤੇ ਸੰਗਤ ਦੇ ਸਹਿਯੋਗ ਦੇ ਨਾਲ, ਸੰਗਤ ਨੇ ਇੰਨਾ ਸਹਿਯੋਗ ਦਿੱਤਾ। ਪਹਿਲਾਂ ਗੁਰੂ ਕਾ ਜਹਾਜ਼ ਬੜਾ ਤਿਆਰ ਸੁੰਦਰ ਕਰਕੇ ਤੇ ਉਸੇ ਸਾਲ ਤੋਂ ਹੀ ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਨਗਰ ਕੀਰਤਨ ਦਾ ਆਰੰਭ ਹੁੰਦਾ ਪੁਰਬ ਨੂੰ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਆਰੰਭ ਹੁੰਦਾ ਨਾ ਜਿਹੜਾ ਪਿਆ ਹਰ ਨਗਰਾਂ ਦੇ ਵਿੱਚ, ਤੇ ਬਖਸ਼ਿਸ਼ ਹੋਈ ਜਦੋਂ ਜਹਾਜ਼ ਬਖਸ਼ਿਸ਼ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ, ਉਸੇ ਸਾਲ ਹੀ ਇਹ ਸੈਕਟਰੀ ਸਾਹਿਬ ਜਿਹੜੇ ਸਾਡੇ ਨੇ, ਇਹਨਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਹ ਬੜੀ ਚੜ੍ਹਦੀ ਕਲਾ ਵਿੱਚ ਪ੍ਰਭਾਤ ਫੇਰੀਆਂ ਪਹਿਲਾਂ ਆਰੰਭ ਹੁੰਦੀਆਂ ਸੀਗੀਆਂ ਤੇ ਬਾਬੇ ਬੁੱਢੇ ਸਾਹਿਬ ਜਾ ਕੇ ਲਾਸਟ ਪ੍ਰਭਾਤ ਫੇਰੀ ਦੀ ਜਿਹੜੀ ਸਮਾਪਤੀ ਹੁੰਦੀ ਸੀਗੀ। ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰਭਾਤ ਫੇਰੀ ਨੇ ਨਗਰ ਕੀਰਤਨ ਦਾ ਰੂਪ ਲੈ ਲਿਆ। ਨਗਰ ਕੀਰਤਨ ਬੜੀ ਪੰਜ ਪਿਆਰਿਆਂ ਦੀ ਅਗਵਾਈ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਦੇ ਨਾਲ ਇਹ ਸਾਰੇ ਜਿਹੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਅੰਮ੍ਰਿਤ ਵੇਲੇ ਆਰੰਭ ਹੋ ਜਾਂਦਾ ਏ। ਹੁਣ ਵੇਖੋ ਜੀ, 4 ਵਜੇ ਤੇ 4 ਵਜੇ ਸਮਾਪਤੀ ਹੋ ਗਈ। ਸਵੇਰੇ 7 ਵਜੇ ਚਾਲੇ ਪਾਤੇ ਸੀਗੇ ਤੇ 4 ਵਜੇ ਸਮਾਪਤੀ ਹੋਈ ਆ। ਤੇ ਬੜੇ ਖੁਸ਼ੀ ਦੀ ਗੱਲ ਆ। ਤੇ ਸਾਰੀ ਜਿੱਥੋਂ ਤੱਕ ਵੀ ਕੋਈ ਸੁਣਦਾ ਭਈ ਸੰਗਤ ਪਿਆਰੀ, ਸਾਰਿਆਂ ਨੂੰ ਨਾਨਕ ਪਾਤਸ਼ਾਹ ਜੀ ਦੇ ਪੁਰਬ ਦੀ ਲੱਖ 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 ਵਧਾਈ ਹੋਵੇ ਜੀ। ਤੇ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਹੈ, ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ ਹੈ, ਕੋਈ ਵੀ ਇਹਦੇ ਵਿੱਚ ਹਾਜ਼ਰੀ ਭਰ ਕੇ ਹਰ ਜਸ ਗਾਇਨ ਕਰਕੇ ਆਨੰਦ ਲੈ ਸਕਦਾ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਬਚਨ ਹੈ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਐਸੇ ਦੀਨ ਦਿਆਲ ਸਤਿਗੁਰੂ ਮਹਾਰਾਜ, ਜਿਨ੍ਹਾਂ ਦਾ ਸੰਸਾਰ ਭਰ ਵਿੱਚ ਸੰਗਤਾਂ ਪ੍ਰਕਾਸ਼ ਪੁਰਬ ਦਿਹਾੜਾ ਮਨਾ ਰਹੀਆਂ ਨੇ। ਮੈਂ ਫੇਰ ਸੰਗਤ ਨੂੰ ਲੱਖ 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 ਵਧਾਈ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਵੇ ਨਿਹਾਲ ਹੋ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।